ਹਾਂ ਪੂਰੀ ਬਾਈ ਸ਼ਗਨ ਲੈਣਾ।
ਸ਼ਗਨ ਲੈਣਾ ਤਾਂ ਮਿਲਣਾ।
ਜੱਗੇ ਦਾ ਸਲਾਂਸਰ ਬਾਈ ਗੱਡੀ 'ਚ ਪਿਆ ਤਾ।
ਨਹੀਂ ਦਊਗਾ ਵੀ ਪੈਂਹਠ ਸੌ ਦਾ ਵੇਚ ਦੇਣਾ।
ਪੈਂਹਠ ਸੌ ਰੁਪਏ ਦਾ ਸਲਾਂਸਰ ਹੈ, ਸ਼ਗਨ ਲੈ ਕੇ ਦੇਣਾ।
ਆ ਮਿਲਣਾ ਆ ਭਲਵਾਨਾ ਬਣਾਇਆ ਐਵੇਂ ਐਵੇਂ ਗੇੜਾ ਦੇਣਾ ਐਵੇਂ।
ਨਹੀਂ ਨਿੱਗਰ ਆਪਣੇ ਵਾਲੇ ਗੱਲ ਤੇ
ਨਿੱਘਾ ਲਾ ਦੇਣਾ।
ਉਹ ਰੰਗ ਦਾ ਕਿੰਨਾ ਫਰਕ ਹੈ ਆਪਣੇ ਵਾਲੇ ਗੱਲ ਤੇ।
ਹੂੰ
ਤੇ ਜੇ ਫਿੱਟ ਆ ਗਿਆ ਦੇਣਾ ਹੀ ਨਹੀਂ
ਲੈ ਫੇਰ ਕਿੱਥੇ ਦੇਣਾ, ਤੂੰ ਘਰ ਆਈ ਚੀਜ਼ ਮੋੜੀ ਦੀ ਹੁੰਦੀ ਆ।
ਤੇ ਦੂਆ ਦੇ ਦੇਣਾ।
ਹਾਂ ਲੈ ਥੋੜਾ ਜਿਹਾ ਹਿਲਦਾ ਵਿੱਚ ਵਿੱਚ ਉਹ ਪਵਾ ਲੈਣਾ।
ਉਹ ਆਏ ਗਿਆ ਵੜ ਵੜ ਕੇ ਦੇਖੀਦਾ
ਕਹਿੰਦੇ ਬਾਹਰਲਾ ਮੁਲਕ ਤਰੱਕੀ ਆਪਣੇ ਨਾਲ ਸੌ।
ਬਹਾਲੀ
ਵਿਸ਼ਵਕਰਮਾ ਨੂੰ ਅਸੀਂ ਮੰਨਦੇ ਹਾਂ, ਤਰੱਕੀਆਂ ਉਹ ਲੁੱਟਦੇ ਆ।
ਮਸ਼ੀਨ ਹੈ ਅਸਲੀ ਬਾਈ।
ਹਾਂ ਸਹੀ ਗੱਲ ਆ।
ਆਪਾਂ ਹੱਥੀਂ ਕੰਮ ਕਰਦੇ, ਉਹ ਮਸ਼ੀਨੀ ਕੰਮ ਲੈਂਦੇ ਆ ਦਿਮਾਗ ਤੇ।
ਹੂੰ
ਹਾਂ ਪੂਰੀ ਬਾਈ ਸ਼ਗਨ ਲੈਣਾ।
ਸ਼ਗਨ ਲੈਣਾ ਤਾਂ ਮਿਲਣਾ।
ਜੱਗੇ ਦਾ ਸਲਾਂਸਰ ਬਾਈ ਗੱਡੀ 'ਚ ਪਿਆ ਤਾ।
ਨਹੀਂ ਦਊਗਾ ਵੀ ਪੈਂਹਠ ਸੌ ਦਾ ਵੇਚ ਦੇਣਾ।
ਪੈਂਹਠ ਸੌ ਰੁਪਏ ਦਾ ਸਲਾਂਸਰ ਹੈ, ਸ਼ਗਨ ਲੈ ਕੇ ਦੇਣਾ।
ਆ ਮਿਲਣਾ ਆ ਭਲਵਾਨਾ ਬਣਾਇਆ ਐਵੇਂ ਐਵੇਂ ਗੇੜਾ ਦੇਣਾ ਐਵੇਂ।
ਨਹੀਂ ਨਿੱਗਰ ਆਪਣੇ ਵਾਲੇ ਗੱਲ ਤੇ ਲਾ ਕੇ ਦੇ ਦਿੱਤਾ ਖੁੱਲਾ ਜ਼ਿਆਦਾ।
ਨਿੱਘਾ ਲਾ ਦੇਣਾ।
ਗੱਡੀ ਬਾਈ ਬਹੁਤ ਗੰਦੀ ਹੋਈ ਵੀਰੀ, ਗੱਡੀ ਧੋਤੀ ਹੈ ਪੂਰੀ ਦੇ ਘਰ। ਉਹ ਰੰਗ ਦਾ ਕਿੰਨਾ ਫਰਕ ਹੈ ਆਪਣੇ ਵਾਲੇ ਗੱਲ ਤੇ।
ਹੂੰ
ਤੇ ਜੇ ਫਿੱਟ ਆ ਗਿਆ ਦੇਣਾ ਹੀ ਨਹੀਂ
ਲੈ ਫੇਰ ਕਿੱਥੇ ਦੇਣਾ, ਤੂੰ ਘਰ ਆਈ ਚੀਜ਼ ਮੋੜੀ ਦੀ ਹੁੰਦੀ ਆ।
ਤੇ ਦੂਆ ਦੇ ਦੇਣਾ।
ਹਾਂ ਲੈ ਥੋੜਾ ਜਿਹਾ ਹਿਲਦਾ ਵਿੱਚ ਵਿੱਚ ਉਹ ਪਵਾ ਲੈਣਾ।
ਉਹ ਆਏ ਗਿਆ ਵੜ ਵੜ ਕੇ ਦੇਖੀਦਾ ਸਪੇਸਰ।
ਹਾਂ
ਨਾ ਉਹ ਬਾਈ ਇਹ ਨਹੀਂ ਪਾਉਣਾ, ਧੂਆ ਦਿਖਾਉਂਦਾ ਕਿ ਇਹਦਾ ਠੰਡਾ ਏ। ਕਿੰਨੇ ਦਿਨ ਬਾਅਦ ਸਟਾਰਟ ਕਰਿਆ?
ਹੈ ਕੱਲ ਕਰਾਂ ਤਾਂ ਸ਼ਾਮ ਨੂੰ।
ਮੈਂ ਬੜਾ ਸਲਾਂਸਰ ਆ ਬਾਈ ਇਹ ਵੀ। ਲੈ ਭਾਫ ਵੀ ਨਹੀਂ ਹੈਗੀ, ਗਰਮ ਤਾਂ ਕਿਆ ਹੋਣਾ ਇਹਨੇ।
ਇਹਨੇ ਨਹੀਂ
ਸਲਾਂਸਰ ਖੋਲੀ ਦੇਖੀ ਐ ਬਾਜ ਕਰਦਾ। ਹਾਂ ਮਾਰੀ ਰੇਸ ਮਾੜੀ ਹੌਲੀ ਦੇ ਕੇ।
ਨਾ ਮਾਰ
ਲੈ ਲਓ ਜੀ ਬਾਈ, ਇੱਕ ਕੰਮ ਰਹਿੰਦਾ ਤਾਂ ਉਹ ਵੀ ਹੋ ਗਿਆ। ਇੱਕ ਟਾਇਰ ਮਾੜਾ ਦਾ ਜੋੜਾ ਹੀ ਪਾਤਾ ਪੂਰੀ ਨੇ।
ਜੋੜੀ ਪਾਤਾ ਜੀ
ਹਾਂ ਪੂਰੀ ਇੱਕ ਦੇਖਿਆ ਯਾਰ, ਆਪਾਂ ਚੀਜ਼ ਲੈਣ ਜਾਂਦੇ ਐ, ਟੁੱਟੀ ਵੀ ਚੀਜ਼ ਲੋਕ ਥੱਲੇ ਖੜਾ ਦਿੰਦੇ ਐ।
ਥੱਲੇ ਖੜਾ ਦਿੰਦੇ
ਠੀਕ ਆ, ਟਰਾਲਾ ਖੜਾ ਦਾ ਬਾਈ, ਜਿਹੜੀ ਟੁੱਟੀ ਵੀ ਦੀ ਚੀਜ਼ ਉਹ ਥੱਲੇ ਕਰੀ ਵੀ ਦੀ, ਸੌਦਾ ਵੱਜ ਜਾਂਦਾ, ਅਗਲਾ ਕਹਿੰਦਾ ਵੀ ਪੈਸੇ ਲੈ ਲੈ।
ਉਹ ਥੱਲੇ ਕਰਤੀ ਤੇ ਉਹਨੇ ਵੀ ਪਤਾ ਨਹੀਂ।
ਉਹ ਕੋਈ ਵੀ ਚੀਜ਼ ਐ, ਉਰੇ ਆ ਕੇ ਪਤਾ ਲੱਗਿਆ ਪੂਰੀ ਕਿਹੜੀ ਦੀ ਉਹ। ਆ ਦੇ ਆ ਬਾਈ ਪੈਚ ਲੱਗੇ ਪਏ ਤੇ ਇਹ ਚੀਜ਼ ਸਾਨੂੰ ਜਾਂ ਦਿਖੀ ਨਹੀਂ। ਆ ਦੇਖੋ ਕਿਹੜੇ ਹਿਸਾਬ ਨਾਲ ਟਾਇਰ ਪੱਟਿਆ ਪਤਾ। ਪੂਰੀ ਜੋੜਾ ਵਧੀਆ ਮਿਲ ਗਿਆ ਆਪਾਂ ਨੂੰ ਜਿਹੜਾ ਆਪਾਂ ਲਿਆਏ ਹੁਣ।
ਜੋੜਾ ਤਾਂ ਠੀਕ ਹੈ ਜੀ।
ਬਾਈ ਵੀ ਕਹਿੰਦਾ ਕਹਿੰਦਾ ਵੀ ਬੰਟੀ ਅੱਜ ਨਗੀਨਾ ਸੌਦਾ ਮਾਰਿਆ, ਇਹ ਚੀਜ਼ ਮਿਲਦੀ ਨਹੀਂ ਹੈਗੀ।
ਉਹ ਵੀ ਦੱਸਦਾ ਬਾਈ, ਕਹਿੰਦਾ ਵੀ ਜਾਇਜ਼ ਮਿਲ ਗਿਆ।
ਹਲੇ ਹਲੇ ਆਪਾਂ ਕਹਿੰਦੇ ਤੇ ਵੀ ਨਹੀਂ ਗੁੱਡੀ ਟੁੱਟੀ ਵੀ ਘਟੀਆ ਸੌਦਾ ਹੈ, ਪਰ ਨਹੀਂ ਐਮ ਆਰ ਐਫ ਦੇ ਟਾਇਰ ਬਾਈ ਵੀਹ ਮਾਡਲ ਮਿਲ ਗਏ ਵਧੀਆ ਕਿ ਨਹੀਂ?
ਹਾਂ ਵਧੀਆ ਟਾਇਰ ਗੱਡੀ ਤੇ ਕੱਢ ਕੇ ਦਿੱਤੇ ਉਹਨੇ, ਤਾਂ ਹੀ ਕਢਾਏ ਆ ਨਾ ਗੱਡੀ ਦੇ। ਉਹ ਕਹਿੰਦਾ ਤੁਹਾਡੇ ਕਹੇ ਤੇ ਮੈਂ ਕਢਾਉਣੇ
ਹਾਂ ਕਿਉਂਕਿ ਤੁਹਾਨੂੰ ਪਤਾ ਹੈ ਵੀ ਜਿਹੜਾ ਵੀਹ ਮਾਡਲ ਮਾਰਕ ਆ ਆਈ ਨਾ ਮੈਂ ਇੱਧਰ ਵਾਲਾ ਆ ਦੇਖ ਲਓ, ਗੁੱਡੀ ਵੀ ਬਾਈ ਚੰਗੀ ਖੜੀ ਹੈ, ਵੀਹ ਮਾਡਲ ਹੈ।
ਬੰਟੀ ਸੌਦਾ ਵਧੀਆ ਮਾਰਿਆ, ਚਾਹੀਦਾ ਜ਼ਰੂਰੀ ਤਾਂ ਇਹ ਹੁਣ, ਕਿਉਂਕਿ ਗਾਂ ਬਾਈ ਪੂਰੀ।
ਇਹ ਤਾਂ ਫਿਰ ਚੱਲਣਾ ਹੀ ਨਹੀਂ ਨਾ ਟਾਇਰ ਹੁਣ।
ਹੁਣ ਤੂੰ ਐਂ ਦੱਸ, ਇਹ ਤਾਂ ਮਾਰ ਗੋਲੀ, ਸਪਰੇਅ ਤਾਂ ਕਰਨੀ ਪਊਗੀ।
ਸਪਰੇਅ ਯਾਰ ਹੁਣ ਕਣਕਾਂ ਤਾਂ ਭੂਰੀਆਂ ਹੋ ਗਈਆਂ,
ਕਰ ਲੈਂਦੇ ਆ ਸਪਰੇਅ, ਆਪਾਂ ਨੇ ਕਰ ਦੇਣੀ ਸਪਰੇਅ ਦਾ ਜ਼ਰੂਰੀ ਹੈ, ਕਰਨੀ ਪੈਣੀ ਹੈ ਬਾਈ।
ਕਣਕਾਂ ਪਰ ਹੋਰ
ਜਿਹੜੀ ਇਹ ਮਸ਼ੀਨ ਹੈ ਜੀ, ਇਹਦਾ ਫਾਇਦਾ ਤਾਂ ਹੈਗਾ ਜੀ।
ਇਹਦਾ ਹੀ ਫਾਇਦਾ ਇਹਦਾ
ਹਾਂ ਵੀ ਮਤਲਬ ਨਹੀਂ ਗੋਟੀ ਵਾਲਾ ਕੰਮ ਚੱਕਦਾ ਜਿਹੜਾ ਉੱਪਰ ਚੜ ਕੇ ਕਰੇ ਕਰਦੇ ਤੇ ਰਾੜ ਵਾਲਾ।
ਰਾੜ ਵਾਲਾ।
ਰਾੜ ਆ, ਉਹ ਬਾਜੀ ਭੱਜਣੇ ਦਾ ਵੀ ਖਤਰਾ ਦਾ ਉਹਦਾ।
ਪਰ ਇਹ ਦੇਖ ਲੈ ਵੀ ਨਟ ਇੰਨਾ ਚੰਗਾ ਕੱਸ ਦੂ ਵੀ ਆਮ ਬੰਦਾ ਖੋਲ ਨਹੀਂ ਸਕਦਾ, ਮਸ਼ੀਨ ਪਾਵਰ ਹੈ ਪੂਰੀ। ਆਪਾਂ ਜੈਕ ਤਾਂ ਨਹੀਂ ਚੈੱਕ ਕਰੇ ਹਲੇ ਹਨਾ?
ਜੈਕ ਨਹੀਂ ਕਰਿਆ ਜੈਕ। ਹੂੰ
ਜੈਕ ਵੀ ਚੈੱਕ ਹੋ ਜੂਗੇ, ਤੇਲ ਤੂਲ ਦੇ ਕੇ ਇੱਕ ਵਾਰ। ਲੈ ਭਾਈ ਸੀਜ਼ਨ ਆ ਗਿਆ ਕਣਕ ਦਾ, ਟਰਾਲਾ ਰੈਡੀ ਹੁਣ, ਜਿਹੜਾ ਕੰਮ ਜ਼ਰੂਰੀ ਦਾ ਹੋ ਗਿਆ।
ਹੁਣ ਦੇਖਣ ਦੀ ਲੋੜ ਨਹੀਂ ਅੱਗੇ ਪਿੱਛੇ ਇਹਨਾਂ ਨੂੰ,
ਹਾਂ ਇਹ ਤਾਂ ਹੈ ਜੀ
ਉਹ ਮਰ ਚਲਾਈ ਯਾਰ।
ਨਜ਼ਾਰਾ ਹੁਣ। ਹੁਣ ਰੇਰੂ ਪਾ ਲਾ ਆਪਣਾ ਦੇਸੀ ਕਿ ਨਹੀਂ ਹਲੇ ਨਹੀਂ ਪਾਉਣਾ?
ਨਜ਼ਾਰਾ ਨਜ਼ਾਰਾ ਹਜੇ ਨਹੀਂ ਪਾਉਣਾ, ਕਣਕ ਵੱਢ ਕੇ ਪਾਉਣਾ ਮੈਂ ਤਾਂ ਹੀ।
ਮੈਂ ਤਾਂ ਕਹਿੰਦਾ ਕਣਕ ਵੱਢ ਕੇ ਪਾਈ ਫਿਰ, ਫਿਰ ਖੇਤ ਪਤਾ ਲੱਗ ਜੂਗਾ ਕਿਹੜੇ ਕਿਹੜੇ ਮਾ ਪੈਣਾ ਏ।
ਹਾਂ, ਬੂਟੇ ਵਾਲੇ ਚ ਪਾਉਣਾ ਹੁਣ ਤਾਂ।
ਹਾਂ ਫਿਰ ਬਾਹਰ ਮੈਂ ਬੈੱਡ ਵੀ ਖੁੱਲ ਜੂਗਾ ਤੇ ਬੈੱਡ ਵਾਲਾ ਕੰਮ ਵਿਹਲਾ ਹੋਣਾ।
ਗਾਹਾਂ ਵਾਲੇ ਸਾਲ ਸਾਲੇ ਪਲਟਾਉਣੇ ਇੱਕ ਪਹਿਲਾਂ।
ਪਲਟਾਉ ਮਾਰਨੇ ਪਲਟਾ,
ਹੂੰ ਫਰਕ ਦੇਖਿਆ ਮੈਂ, ਚੱਲਿਆ ਨਿੰਦਰ ਹਰੇਕ ਸਾਲ ਮਾਰਦਾ ਭੀਮੇ ਦਾ ਰਿਸ਼ਤੇਦਾਰ ਵੀ, ਉਹ ਖੇਤਾਂ ਦਾ ਫਰਕ ਦੇਖਿਆ।
ਹਾਂ ਪਲਟਾ ਮੇਰਾ, ਹਾਂ ਬਦਲ ਵੱਧ ਹੁੰਦੀ ਹੈ।
ਹਾਂ, ਉਹ ਜਿਹੜਾ ਆਪਾਂ ਯੂਰੀਆ ਪਾਉਂਦੇ ਅੱਧੀ ਤਾਂ ਆਪਣੇ ਉਹੀ ਪਾ ਪਾ ਕੇ ਬਸ ਫੂਕੀ ਪਈ ਜ਼ਮੀਨ।
ਹੂੰ ਪੂਰੀ ਖਾਸੀਆਂ ਗੋ ਹੈ ਨਾ ਆਹ ਤੇਰੇ ਨਟ ਦਸ ਨਟੀ ਹੱਬ ਹੈ,
ਹਾਂ, ਦਸ ਨਟੀ ਆ।
ਬੜੀ ਹੱਬਾ
ਬੜੀ ਹੱਬ ਹੈ। ਇਹ ਹੈ ਪੂਰੀ ਜਮਦੂਦ ਦਾ ਝੋਟਾ ਅਸਲੀ ਮਸ਼ੀਨ।
ਹੂੰ ਇਹ ਜਮੀ ਨਹੀਂ ਪਤਾ ਨਲਕੇ ਬਣੇ ਗੜੀ ਜਾਂਦਾ ਲੈ।
ਹਾਂ ਨਰਕਾ ਹੀ ਕੰਮ ਹੈ ਪੂਰੀ ਤੇਰੇ ਗਾਣੇ। ਨਹੀਂ ਇੱਕ ਢੋਲ ਮਾਲ ਤੇਲ ਕੱਢੇ ਕਰਦੇ ਤੇ ਉਹ ਚੀਜ਼ ਹੈ ਨਾ ਜੀ, ਪੰਪ ਵਾਲਾ ਕੰਮ ਹੈ ਪੂਰੀ।
ਪੰਪ ਵਾਲਾ। ਹਾਂ,
ਜੱਗੇ ਕੋ ਹੈ ਉਹ ਇੰਜਣ ਇੱਕਣਾ ਮਾਰਨਾ ਪੈਂਦਾ ਬਾਈ। ਮੈਂ ਕਹਿੰਦਾ ਗੁੱਲੀ ਵੀ ਤੋੜ ਦੂਗੀ ਇਹ।
ਜੋ ਮਰਜ਼ੀ ਜ਼ੋਰ ਮਾਰਨਾ ਨੀ ਧੱਸਦਾ ਹੀ ਮਗਣਾ।
ਹਾਂ ਮਸ਼ੀਨ ਪਾਵਰ ਇੰਨੀ ਹੈ ਪੂਰੀ, ਦੇ ਲੈ
ਤਾਂ ਹੀ ਕਹਿੰਦੇ ਬਾਹਰਲਾ ਮੁਲਕ ਤਰੱਕੀ ਆਪਣੇ ਨਾਲ ਸੌ।
ਬਾਹਰਲੀ
ਵਿਸ਼ਵਕਰਮਾ ਨੂੰ ਅਸੀਂ ਮੰਨਦੇ ਆ, ਤਰੱਕੀਆਂ ਉਹ ਲੁੱਟਦੇ ਆ।
ਮਸ਼ੀਨ ਇਹ ਅਸਲੀ ਬਾਈ।
ਹਾਂ, ਸਹੀ ਗੱਲ ਆ।
ਆਪਾਂ ਹੱਥੀਂ ਕੰਮ ਕਰਦੇ, ਉਹ ਮਸ਼ੀਨੀ ਕੰਮ ਲੈਂਦੇ ਆ ਦਿਮਾਗ ਤੇ।
ਹਾਂ
ਜਿਹੜੀ ਅੱਜ ਕੱਲ ਸਮਾਂ ਉਹ ਮਸ਼ੀਨ ਦਾ ਜ਼ਿਆਦਾ ਹੈ। ਹੁਣ ਤੂੰ ਦੇਖ ਲੈ ਲੇਬਰ ਦੇ ਕੰਮ ਚੱਕ ਤੇ ਵੀਹ ਜਾਣਿਆਂ ਦੇ ਇੱਕ ਮਸ਼ੀਨ ਕੰਮ ਕਰ ਦਿੰਦੀ ਆ, ਇਹੋ ਜਿਹੀਆਂ ਚੀਜ਼ਾਂ ਆ ਗਈਆਂ।
ਹਾਂ, ਇੱਕ ਕੰਮ।
ਲਓ ਜੀ ਬਾਈ ਪਵਾ ਤੇ ਟਾਇਰ।
ਲਓ ਜੀ ਬਾਈ, ਪ੍ਰਧਾਨ ਬਾਈ ਦੇ ਖੇਤਾਂ 'ਚ ਆਇਆ, ਕਹਿੰਦਾ ਨਰਸਰੀ ਤਿਆਰ ਕਰਨੀ ਬਾਈ। ਕਹਿੰਦਾ ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਨਰਸਰੀ ਤਿਆਰ ਕਰਨੀ ਬਾਈ।
ਹਾਂ ਉਹਨੇ ਹਾਂ
ਕਲਮਾ ਬਿਮਕੋ
ਬਿਮਕੋ ਦਾ ਕੰਪਨੀ ਦਾ ਨਾਮ, ਆਪਾਂ ਤਾਂ ਆਪਣੀ ਲਾਵਾਂਗੇ ਦਸ।
ਨਾ ਨਾ ਹੈ ਤਾਂ ਉੱਥੇ ਦੇ ਮਾਲ ਤਿਆਰ ਹੋਏ ਪਿਆ ਇਹ।
ਹਾਂ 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 ਹਾਂ
ਠੀਕ ਹੈ।
ਹੋਰ ਕਿਆ,
ਕਿੰਨੇ ਕਿੰਨੇ ਕਰੇ ਲੈਣ ਬਾਈ? ਤੇ ਅੱਧਾ ਕਿੱਲਾ।
ਅੱਧਾ ਕਿੱਲਾ ਲਾ ਦੇਣਾ ਮੈंने, ਪਿੰਡ ਵੀ ਲਾਉਣਾ, ਉਹ ਵੀ ਲਾਤਾ, ਜੁੱਤੀਆਂ ਵਾਲਾ ਲਾਤਾ ਜੀ, ਇਹੋ ਜਿਹੀ ਹੋ ਗਈ ਸਿੱਧੀ ਬੋਲੀ ਜੀ। ਠੀਕ ਨਹੀਂ
ਤੇ ਪਹਿਲਾ ਮਾਲ ਵੇਚ ਗਿਆ ਬਾਈ,
ਖੜੇ ਨਹੀਂ ਇੱਥੇ ਟਿਕਟਾਂ ਪਰ ਉਹਨੇ ਵੇਚਿਆ।
ਬੁਕਿੰਗ ਚੱਲਦੀ ਹੈ ਵੀ ਐਤਕੀ ਬਾਈ ਜਿੰਨੀ ਵੀ ਕਲਮ ਸੀ ਤਕਰੀਬਨ ਸਾਰੀ ਉਹ ਵਿਕ ਗਈ।
ਹਾਂ ਗਾਹ ਨੂੰ ਪਤਾ ਨਹੀਂ ਕਿਆ ਹੋਊਗਾ, ਲੋਕਾਂ ਨੇ ਕਣਕਾਂ ਵੱਢ ਕੇ ਵੀ ਲਾਤੀ ਬਾਈ। ਹੋਰ ਕਿਆ।
ਬੂਟਾ ਲੱਗਦਾ ਬਹੁਤ ਹੈ, ਪਰ ਆਏ ਆ ਬਾਈ ਫੈਕਟਰੀਆਂ ਖੁੱਲ ਗਏ ਜ਼ਿਆਦਾ ਵੀ ਇਹਦਾ ਕੰਮ ਆਈ ਜਾਂਦਾ।
ਹੂੰ ਹਾਂ, ਵੱਢ ਵੀ ਹੁਣ ਲੱਗ ਜਾਂਦੀ ਆ, ਦੋ ਸਾਲ ਦਾ ਪਟਾ ਦੇ, ਤਿੰਨ ਦਾ ਪਟਾ, ਜਦ ਮਰਜ਼ੀ ਪਟਾ ਦੇ।
ਹੂੰ ਲੇਬਰਾਂ ਵੀ ਬਾਈ ਬਥੇਰੀਆਂ ਫਿਰਦੀਆਂ, ਕੋਈ ਜਮਨਾ ਨਗਰ ਵਾਲੀ ਹੋ ਗਈ, ਬਾਬੂ ਨੇ ਰੱਖੀ ਵੀ ਪੱਕੀ ਲੇਬਰਾਂ
ਹੁਣ ਤੂੰ ਮੰਨੂਗਾ ਨਹੀਂ, ਆਪਣੇ ਘਰ ਤੇ ਨਿਕਲਿਆ ਚਾਰ ਵੱਢਾਂ ਲੱਗੀਆਂ ਹੋਈਆਂ, ਦੇਖ ਲੈ।
ਲੱਗੀਆਂ ਵੀ ਬਾਈ। ਬਾਈ ਦੇ ਵੀ ਆਟੋ ਰੇ ਮੈਂ ਕਹਿੰਦਾ ਆਪਣੇ ਪਿੰਡ। ਹਾਂ ਮੈਂ ਦੇਖਿਆ ਲੇਬਰਾਂ ਚੱਲ ਪਈਆਂ।
ਸਵੇਦੇ ਪੱਟ ਉਹਨੇ ਮਨ ਮਨਪ੍ਰੀਤ ਦੇ ਸਵੇਦੇ ਪੱਟ ਉਹਨੇ ਭਾਈ।
ਹਾਂ ਹੂੰ
ਹੁਣ ਬੂਟਿਆਂ ਦੇ ਪਹਿਲਾਂ ਪਹਿਲਾਂ ਸੌਦੇ ਦਾੜ ਦਾੜ ਹੋਣੇ ਆ ਦੋ ਮਹੀਨੇ ਚ।
ਅੱਛਾ, ਕੱਚਾ ਪੱਕਾ ਜਿਹੜਾ ਹੈਗਾ ਜਿਹਨੂੰ ਦੋ ਪੈਸੇ ਵੱਧ ਲਿਖਦੇ ਵੇਚ ਦਿੰਦਾ ਅਗਲਾ।
ਹੂੰ ਬਸ ਨਹੀਂ ਪੱਤਾ ਨਿਕਲੇ ਤੇ ਕਹਿੰਦੇ ਵੀ ਵਜਨ ਘਟ ਜਾਂਦਾ।
ਅੱਛਾ, ਪੱਤੇ ਆਉਣ ਤੇ ਪਹਿਲਾਂ ਪਹਿਲਾਂ ਪਟਾ ਚੱਕ ਦੇਣੇ ਇਹਨਾਂ ਨੇ ਬਾਬੂਆਂ ਨੇ, ਪੱਤਾ ਜਾਨ ਕੱਢਦਾ ਹੁਣ।
ਹਾਂ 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 ਹੋਰ ਕੀ। ਹਾਂ ਹਾਂ ਆਪਣੇ ਹਵਾ ਨੇ ਕਣਕ ਤਾਂ ਤੇ ਕਿਹੋ ਜੀ ਕਰਤੀ ਯਾਰ।
ਯਾਰ ਬਾਈ ਇਹ ਹਵਾ ਦਾ ਕਿਆ ਬਣੂਗਾ? ਮੈਂ ਕਹਿੰਦਾ ਵੀ ਜਿੱਕਣਾ ਹੁਣ ਧਰਤੀ ਗਿੱਲੀ ਦੀ ਸਹੀ ਦੀ, ਇਹਨੇ ਪਾਣੀ ਦਾ ਕਰ ਦੇਣਾ ਕੰਮ ਜਾਂ ਹੇਠ ਤੇ।
ਹੂੰ ਹੋਰ ਕਿਆ, ਪੱਛੋਂ ਪਾਣੀ ਮੰਗਦੀ ਆ। ਆ ਦੇ ਲੈ ਤੇ ਕਿੱਕਣ ਹੋਈ ਵੀ ਕਣਕ ਸਵੇਰੇ ਨੂੰ ਦੇਖਣੀ ਰੂਹ ਕਰਦੀ, ਵਿੱਚ ਰੂਹ ਨਹੀਂ ਕਰਦੀ।
ਹੂੰ ਪਾਣੀ ਲਾ ਰਹੇ ਫਿਰ ਬੜੀ ਕਣਕ ਟੇਢੀ ਹੋਣੀ
ਹਾਂ ਹਾਂ ਇਹਨੇ ਮਹਾਰਾਜ ਦੀ ਕਿਰਪਾ, ਮੈਂ ਤਾਂ ਪਹਿਲਾਂ ਰਾਤ ਦਾ ਬਾਈ।
ਬਾਈ। ਜਿਹੜਾ ਮੀਂਹ ਪਿਆ ਏ ਇੰਨਾ ਉਹ ਨਹੀਂ ਹੋਇਆ ਵੀ ਜਿੱਕਣਾ ਪਾਣੀ ਆਪਾਂ ਭਰਮਾ ਲਾਉਂਦੇ ਆ, ਉਹਨਾਂ ਨਹੀਂ ਪਿਆ ਹੈਗਾ।
ਹੂੰ ਹਾਂ ਉਹਨਾਂ ਨਹੀਂ ਪਿਆ ਹੈਗਾ।
ਹਾਂ ਵੀ ਜਿਹਨੇ ਲਾਤੇ ਤੇ ਨਾਲੇ ਕਹਿੰਦੇ ਪ੍ਰਧਾਨ ਵੀ ਦਸ ਤਰੀਕ ਤੇ ਬਾਰਵਾਂ ਪਾਣੀ ਮਾੜਾ ਹੁੰਦਾ ਕਣਕਾਂ ਨੂੰ, ਤੇ ਲਾਇਆ
ਆਓ ਮਾੜਾ ਹੁਣ ਆਹ ਹਵਾ ਚੱਲਦੀ ਕਰੇ ਵੀ ਗਿਆ।
ਫਿਰ ਸੁੱਕ ਜਾਂਦਾ।
ਹੂੰ ਪੱਕ ਜਾਂਦੀ ਆ ਕਣਕ।
ਫੇਰ ਵੀ ਰਿਸਕ ਹੈ, ਰਿਸਕ ਹੈ, ਰਿਸਕ ਹੈ।
ਹਾਂ ਇੱਕ ਹੋਰ ਆ, ਦਿਨ ਦੀ ਦਿਨ ਦੀ ਵੀ ਹਵਾ ਚੱਲਦੀ, ਚੌਵੀ ਘੰਟੇ ਚੱਲੀ ਜਾਂਦੀ ਹੈ।
ਹਾਂ ਹਾਂ ਉਹੀ ਗੱਲ ਆ, ਰਾਤ ਨੂੰ ਵੀ ਚੱਲੀ ਜਾਂਦੀ ਹੈ।
ਰਾਤ ਚੱਕ ਚੱਕ ਮਾਰੇ ਦੇਖ ਲੈ ਕੱਪੜੇ।
ਨਹੀਂ ਅੱਗੇ ਐ ਹੁੰਦਾ ਰਾ ਵੀ ਬੱਚਾ ਰਾਤ ਨੂੰ ਬੰਦਾ ਟਿਕਵੀਂ ਚ ਪਾਣੀ ਲਾ ਦਿੰਦਾ ਰਾ, ਉਹ ਰਾਤ ਦੇ ਰਾਤ ਪੀ ਜਾਂਦੀ ਸੀ, ਸੈੱਟ ਰਹਿੰਦਾ ਰਾ ਕੰਮ।
ਹਾਂ ਅਗਲੇ ਦੂਏ ਚਿਰ ਚ ਕੱਢਦਾ ਦਿਨ ਨੂੰ ਆ ਕੇ, ਪਰ ਹੁਣ ਖੜਦੀ ਆ ਚੌਵੀ ਘੰਟੇ।
ਹੂੰ ਉਹ ਸਹੀ ਗੱਲ ਹੈ ਪ੍ਰਧਾਨ।
ਹਾਂ
ਇਹ ਕਣਕ ਸਭ ਤੋਂ ਲੇਟ ਆ ਨਾ ਮੇਰੇ ਵਾਲੀ ਤੇ ਵੀ।
ਹਾਂ ਪਰ ਹੈ ਕਣਕ ਬਹੁਤ ਵਧੀਆ।
ਹੂੰ
ਹਵਾ ਨੇ ਚਾਰ ਦਿਨ ਹੋ ਗਏ ਦੇਖ ਲੈ ਨਾਸ ਮਾਰਿਆ ਪਿਆ, ਦੇਖ ਲੈ।
ਹੂੰ ਹਵਾ ਖੜਕਾ ਕੇ ਛੱਡ ਦਿੰਦੀ ਬਾਈ। ਆ ਗੰਨੇ ਦੇ ਉੱਲੇ ਖੜੇ ਅਸੀਂ, ਇੰਨੀ ਹਵਾ ਚੱਲਦੀ ਵੀ ਠਾਰੀ ਲੱਗਦੀ ਹੈ।
ਹਾਂ ਹਾਂ ਹੂੰ ਲੱਗਦੀ ਹਵਾ ਨੇ ਬਹੁਤ ਠੰਡੀ ਹਵਾ ਹੈ ਨਾ।
ਹਨਾ। ਹਾਂ ਸਰੀਰ ਨੂੰ ਛੋਹ ਹੁੰਦੀ ਹੈ ਨਾ।
ਦੇਖ ਲੈ ਮੈਂ ਹੁਣ ਕੋਠੀ, ਹਾਂ ਹੁਣ ਮੈਂ ਕੋਠੀ ਖੋਲੀ ਥੱਲੇ ਤੇ ਜਾਣੀ ਉਹ ਪਈ ਆ।
ਹੂੰ ਨਾ ਸਰੀਰ ਨੂੰ ਦੱਸਦੀ ਹੈ, ਮੈਂ ਰੋਡ ਪਰ ਆਇਆ ਵੀ ਠੰਡ ਹੈਗੀ ਹੈ ਤੇ ਨਹੀਂ ਬਾਈ।
ਹਾਂ ਹਾਂ ਹੋਰ ਕਿਆ। ਹਾਂ ਹਾਂ
ਭਾਈ ਪ੍ਰਧਾਨ ਭੂਰੀ ਦੇ ਟਰਾਲੇ ਟਾਇਰ ਪੈ ਗਏ, ਤੈਨੂੰ ਮੁਬਾਰਕਾਂ ਹੁਣ। ਹਾਂ ਕਿ ਨਹੀਂ
ਮੁਬਾਰਕਾਂ, ਵਾਹ ਜੀ ਵਾਹ। ਚੱਲ ਡੀਲੇ ਦੇ ਭੁਲੇਖੇ ਤੁਹਾਨੂੰ ਵੀ ਪਾਣੀ ਲੱਗੂ।
ਗੇੜਾ ਲਾਏ ਲੋਕ।
ਹਾਂ, ਆਪਾਂ ਨੇ ਵੀ ਲਿਆਉਣਾ ਟਰਾਲਾ ਮਨੇ।
ਅੱਛਾ
ਹਾਂ, ਬਸ ਛੇ ਮਹੀਨੇ ਹੋਰ ਰੁਕ ਜਾ ਮਹਾਰਾਜ ਮਹਾਰਾਜ ਦੀ।
ਨਾ ਨਾ ਚੱਲ ਊਂ ਪ੍ਰਧਾਨ ਆਇਆ ਵੀ ਕੰਮ ਆਇਆ ਨਹੀਂ ਚੀਜ਼।
ਹਾਂ ਹੂੰ
ਪੂਰੀ ਨੂੰ ਮੈਂ ਕਿਹਾ ਮਹਾ ਤੇਰਾ ਬਹੁਤ ਵਧੀਆ ਹੋ ਗਿਆ ਵੀ ਤੁਸੀਂ ਨਹੀਂ ਹੜੰਬੇ ਚੁੱਲ ਜੀ ਜਾਣਾ ਤਾਂ ਗਾਹਾਂ, ਫਿਰ ਕਹਿੰਦੇ ਰਹਿੰਦਾ ਕੰਮ ਰਹਿ ਜਾਣਾ।
ਹਾਂ, ਹੋਰ ਕਿਆ। ਆਪਣੇ ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਜਾਂ ਨਿਆਣੇ ਭੇਜੇ, ਤਵੀਆਂ ਵੇਚਣੀਆਂ ਪੈ ਗਈਆਂ, ਖਾਸਾ ਕੋ ਵੇਚਣਾ ਪੈ ਗਿਆ, ਟਰਾਲੀ ਟੂਲੀ ਸਾਰਾ ਸਿਸਟਮ ਬਣਾਇਆ ਵਾ।
ਹਾਂ ਹਾਂ ਹਾਂ
ਹੁਣ ਮਹਾਰਾਜ ਦੀ ਕਿਰਪਾ ਹੌਲੀ ਹੌਲੀ ਲਈ ਜਾਣਾ, ਪਰ ਠੀਕ ਨਹੀਂ ਗੱਲ।
ਹੂੰ ਵਧੀਆ ਚ ਲੈ ਲੈਣਾ ਹੁਣ ਸਾਰਾ ਕੁਝ।
ਹੁਣ ਮਹਾਰਾਜ ਦੀ ਕਿਰਪਾ ਠੀਕ ਨਹੀਂ। ਹਾਂ, ਹੁਣ ਆਪਾਂ ਨੇ ਚੱਲਣਾ ਹੌਲੀ ਹੌਲੀ ਆਪਣਾ ਸਿਸਟਮ ਕਰ। ਹੁਣ ਜਾਣੀ ਸਿਸਟਮ ਮਹਾਰਾਜ ਨੇ ਲੋਟ ਕਰਤਾ। ਹਾਂ ਠੀਕ ਨਹੀਂ।
ਨਾ ਠੀਕ ਹੈ
ਹਾਂ, ਹੁਣ ਟਰੈਕਟਰ ਪੰਜਾਹ ਸਾਲ ਕੱਟੇ, ਟਰੈਕਟਰ ਵੀ ਦੇਖ ਲਾ।
ਐਚ ਐਮ ਡੀ ਹੁਣ ਤਾਂ ਕਿਤੇ ਜਾ ਕੇ ਬੜਾ ਆਉਣਾ ਹੈ, ਟਾਈਮ ਬਹੁਤ ਕੱਢਿਆ ਉਹਨੇ ਵੀ।
ਹਾਂ ਹਾਂ, ਹੋਰ ਕਿਆ। ਹਾਂ, ਟਾਈਮ ਬਹੁਤ ਕੱਢਿਆ ਬਾਈ। ਹਾਂ, ਬਹੁਤ ਔਖਾ ਟਾਈਮ ਸਾਰੇ ਆ, ਕੋਈ ਕੋਈ ਟੁੱਟ ਨਹੀਂ।
ਚੱਲ ਪ੍ਰਧਾਨ ਦੁੱਖ ਕੱਟ ਕੇ ਸੌਖਾ ਆਇਆ ਕਰ, ਔਖਾ ਦੀ ਮੌਜ ਵੀ ਹੈ, ਸਭ ਕੁ ਮਿਲਦਾ ਏ, ਪਰ ਥੋੜਾ ਜਿਹਾ ਕਸ਼ਟ ਕੱਟਣਾ ਪੈਂਦਾ ਏ।
ਹਾਂ ਹਾਂ, ਆਇਆ ਬਾਈ, ਇਹੋ ਜਿਹੀ ਗੱਲ ਨਹੀਂ ਮਾਹਰ। ਹਾਂ ਹਾਂ ਹਾਂ, ਹੋਰ ਕਿਆ। ਹਾਂ, ਕਸ਼ਟ ਕੱਟਣਾ ਪੈਂਦਾ, ਤਾਂ ਹੀ ਮਹਾਰਾਜ ਦਾ ਆਦਰ ਸਤਿਕਾਰ ਕਰਿਆ ਭਾਈ। ਅਸੀਂ ਪਾਵਾਂਗੇ ਕਿਸੇ ਦਿਨ ਵੀਡੀਓ ਮਹਾਰਾਜ, ਠੀਕ ਨੇ ਮਨੇ।
ਨਾ ਨਾ ਠੀਕ ਹੈ, ਨਾ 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 ਠੀਕ ਹੈ।
ਹਾਂ, ਹੋਰ ਕਿਆ।
ਹੈ ਮੈਂ ਪੂਰੀ ਨੂੰ ਇਹੀ ਗੱਲ ਕਹੀ ਮਾ ਤੇਰਾ ਵਧੀਆ ਹੋ ਗਿਆ ਸੀਜ਼ਨ, ਜਾ ਕੇ ਫਿਰ ਬਹੁਤ ਔਖਾ ਹੋ ਜਾਂਦਾ, ਟਾਇਰ ਟਾਈਮ ਹੀ ਨਹੀਂ ਹੁੰਦਾ ਬੰਦੇ ਕੋਲ।
ਹੂੰ ਹੂੰ ਹਾਂ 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 ਹਾਂ, ਹੋਰ ਕਿਆ।
ਹੁਣ ਅੰਬੇ ਦਾ ਪ੍ਰਧਾਨ ਬਹੁਤ ਚੱਲਣਾ ਐਤਕੀ, ਬੂਟਾ ਬਹੁਤ ਲੱਗਿਆ ਬਈ ਸਾਡੇ ਕੰਨੀ ਵੀ, ਜਿਹੜੀ ਬੂਟੇ 'ਚ ਕਣਕ ਹੈ ਜਾਂ ਕੋਈ ਸਰੋਂ ਹੈ, ਉਹ ਹੜੰਬੇ ਦਾ ਹੀ ਕੰਮ ਹੈ।
ਹੂੰ ਹਾਂ, ਹੋਰ ਕਿਆ ਬਾਈ। ਹਾਂ, ਧੰਨਵਾਦ ਆ ਬਾਈ ਅਮਨੇ ਦਾ, ਜਿਹੜਾ ਬਲੌਗ ਦੇਖਦੇ ਸਾਨੂੰ ਵੀ ਵਿਚਾਰੇ ਕਮੈਂਟ ਕਰਦੇ ਆ, ਠੀਕ ਨਹੀਂ।
ਨਾ ਨਾ ਠੀਕ ਹੈ।
ਹਾਂ, ਅਮਨੇ ਇੱਕ ਦੇਖਣਾ ਵੀ ਕਲਾ ਏ, ਅਸੀਂ ਤਾਂ ਬਣਾ ਲੈਂਦੇ, ਠੀਕ ਨਹੀਂ ਗੱਲ।
ਚਲੋ ਇਸ ਤਾਂ ਬਾਈ ਬਣਾਈ ਜਾਂਦੇ, ਹਾਸੀ ਮਖੌਲ ਚੱਲਦਾ ਰਹਿੰਦਾ, ਚੱਲ ਬਹਾਨੇ ਗੱਲ ਪ੍ਰਧਾਨ ਉਹ ਵੀ ਖੁਸ਼ ਹੋ ਜਾਂਦੇ ਬਾਹਰ ਵਾਲਾ ਬੰਦਾ।
ਹਾਂ, ਟਾਈਮ ਪਾਸ। ਹਾਂ, ਟਾਈਮ ਪਾਸ ਹੋ ਜਾਂਦੇ। ਪਰ ਮੈਨੂੰ ਇੰਨਾ ਪਤਾ ਵੀ ਜਿੱਦਾਂ ਦੀ YouTube ਆਈ ਆ, ਸਾਡੇ ਸਭ ਦੇ ਫਸਲ ਬੜੀ ਵਧੀਆ ਹੋਣ ਲੱਗੀ ਸਾਡੇ ਪਿੰਡ 'ਚ।
ਹਾਂ
ਦੇਖੋ ਦੇਖੀ ਅਗਲਾ ਸਾਨੂੰ ਦੱਸਦਾ ਸੀ, ਅਗਲੇ ਨੂੰ ਦੱਸਦੇ ਆ।
ਹਾਂ ਸਮਾਨ ਬੂਟੀ ਪੈ ਜਾਂਦੀ ਹੈ।
ਹਾਂ ਹਾਂ, ਹੋਰ
ਐਂ ਤਾਂ ਪ੍ਰਧਾਨ ਅੱਜ ਤੂੰ ਸਾਡੇ ਵਾਲੀ ਸਾਈਡ ਗੇੜਾ ਮਾਰ ਕੇ ਆਇਆ, ਕਣਕਾਂ ਠੀਕ ਹੈ ਕਿ ਨਹੀਂ?
ਹੂੰ ਬਹੁਤ ਵਧੀਆ ਕਣਕ ਆ ਆਪਣੇ। ਹਾਂ, ਜਿਹੜੀ ਮਹਾਰਾਜ ਦੀ ਕਿਰਪਾ ਕੀਤੀ, ਗੁੱਲੀ ਡੰਡਾ ਵੀ ਨਹੀਂ ਆਪਣੇ।
ਗੁੱਲੀ ਡੰਡਾ ਕਿਤੇ ਵੀ ਨਹੀਂ ਦਿਖਿਆ, ਦਾਣਾ ਵੀ ਨਹੀਂ ਦਿਖਦਾ।
ਹਾਂ, ਨਹੀਂ ਹੈਗਾ ਹੈਗਾ
ਨਹੀਂ ਤਾਂ ਗੁੱਲੀ ਡੰਡਾ ਜਾਨ ਕੱਢ ਦਿੰਦਾ ਤਾਂ ਖੇਤ ਦੀ।
ਪੱਕਾ।
ਜੇ ਕਣਕ ਖੇਤ ਮਾ ਦਸ ਕੁਆਂਟਲ ਹੈ ਤਾਂ ਐਂ ਲੱਗਦਾ ਪੰਜ ਕੁਆਂਟਲ ਗੁੱਲੀ ਡੰਡਾ ਖੜਾ ਹੈ, ਜੇ ਹਰੇਕ ਪਾਸੇ ਨੂੰ ਚਮਕੀ ਜਾਂਦਾ ਤਾਂ।
ਹਾਂ ਹਾਂ ਹਾਂ, ਹੋਰ ਕਿਆ।
ਭਾਈ ਦਵਾਈਆਂ ਹੈਗੀਆਂ ਚੰਗੀਆਂ ਤੇ ਚੰਗੀਆਂ, ਇੱਕ ਦੂਏ ਤੇ ਜਿਹੜਾ ਵਰਤਦਾ ਵਰਤੇ ਤੇ ਪਤਾ ਲੱਗਦੀਆਂ ਜਾਂ ਬੰਦਾ।
ਹੂੰ ਹਾਂ, ਗੁੱਲੀ ਗੁੱਲੀ ਡੰਡਾ ਹੁਣ ਮਰ ਗਿਆ ਸਾਰਾ।
ਹਾਂ
ਹੁਣ ਹੌਲੀ ਹੌਲੀ ਦੇਖੋ ਬੀਜੇ ਨਾਲ ਹੋ ਜਾਣਾ ਇਹਦਾ, ਬਾਕੀ ਦੇਖੋ ਹੁੰਦਾ ਕਿ ਨਹੀਂ ਹੁੰਦਾ।
ਹੂੰ ਇੱਕ ਨਹੀਂ ਬਈ ਹੋਰ ਫਸਲਾਂ ਦੀਆਂ ਵੀ ਦਵਾਈਆਂ ਹੈਗੀਆਂ, ਪਤਾ ਲੱਗੀ ਜਾਂਦੇ ਇੱਧਰ ਦੇ, ਗੁੱਲੀ ਡੰਡਾ ਨਹੀਂ ਹੈਗਾ।
ਹੂੰ ਹਾਂ, ਗੁੱਲੀ ਡੰਡਾ ਨਹੀਂ ਹੈਗਾ। ਬਾਕੀ ਇੱਕ ਹੋਰ ਆਪਣੇ ਦੀ ਮਹਾਰਾਜ ਦੀ ਕਿਰਪਾ, ਕਣਕਾਂ ਬਹੁਤ ਵਧੀਆ ਬਸ।
ਭਾਈ ਜਿਹੜਾ ਸਾਡਾ ਏਰੀਆ ਏ ਵੀ ਬਾਬਿਆਂ ਦੇ ਬਚਨ ਹੋਏ ਪਏ ਵੀ ਉਹਦੇ ਨੁਕਸਾਨ ਹੁਣ ਤੱਕ ਹੋਇਆ ਨਹੀਂ ਹਾਲ ਤੱਕ, ਵੀ ਮਹਾਰਾਜ ਦੀ ਕਿਰਪਾ ਗੱਲ।
ਨਹੀਂ ਹੋਇਆ ਹੈਗਾ ਬਾਈ। ਹਾਂ
ਚਲੋ ਕਈ ਪਾਸੇ ਨੁਕਸਾਨ ਵੀ ਹੋਏ ਆ, ਇਹ ਬਾਈ ਮਾੜਾ ਸਾਨੂੰ ਵੀ ਲੱਗਿਆ ਏ। ਠੀਕ ਆ, ਕਹਿੰਦੇ ਪ੍ਰਧਾਨ ਜੀ ਅੰਮ੍ਰਿਤਸਰ ਕੰਨੀ ਹੋਣ ਪੈ ਗਈ।
ਹੂੰ ਹਾਂ, ਦੁੱਖ ਤਾਂ ਲੱਗ ਦੁੱਖ ਬਹੁਤ ਲੱਗਦਾ ਬਾਈ, ਦੁੱਖ ਬਹੁਤ ਲੱਗਦਾ।
ਚਲੋ ਹੈ ਤਾਂ ਉਹ ਵੀ ਜ਼ਿਮੀਂਦਾਰ ਹੈ, ਦੁੱਖ ਤਾਂ ਲੱਗਦਾ ਹੀ ਹੈ ਜੀ, ਕਿਉਂਕਿ ਜਿਹੜੀ ਫਸਲ ਪਾਲ ਕੇ ਕਿੰਨਾ ਖਰਚਾ, ਕਈ ਵਾਰ ਠੇਕੇ ਪਰ ਲਈ ਹੁੰਦੀ ਹੈ, ਜਦ ਇਹ ਕੰਮ ਹੋ ਜਾਂਦਾ ਇੱਕ ਵਾਰ ਬੰਦਾ ਟੁੱਟ ਜਾਂਦਾ।
ਹੂੰ ਹੂੰ ਜੇ ਸਾਡੇ ਬਾਈ ਨਹਿਰ ਚ ਨੂੰ ਨਦੀ ਨਾ ਟੁੱਟਦੀ ਸਾਡੇ ਦੌਰੇ, ਮੈਂ ਕਹਿੰਦਾ ਵੀ ਟੱਕ ਚੱਲਣ ਤਾਂ ਰੇਤੇ ਦਾ ਵਧੀਆ, ਟੋਏ ਪੈ ਜਾਣੇ ਤੇ ਬਹੁਤ ਨੁਕਸਾਨ ਤਾਂ।
ਹੂੰ ਹਾਂ ਤੇ ਇਹ ਤੇਰਾ ਟੋਏ ਪੈਣੇ ਤੇ ਕਿੰਨਾ ਨੁਕਸਾਨ ਹੈ, ਕਿਉਂਕਿ ਇਹ ਤਾਂ ਮੂਹਰੇ ਮੂਹਰੇ ਜਿਹੜੇ ਖੇਤ ਤੇ ਉਹਨਾਂ 'ਚ ਆ ਗਿਆ ਤਾਂ ਪ੍ਰੋਜੈਕਟ, ਉਹ ਤੇ ਬਾਅਦ ਮਾ ਗਾਹਾਂ ਜਿਹਨਾਂ ਨੂੰ ਆਉਣ ਲੱਗਿਆ ਵੀ ਪਿੱਛੇ ਕੰਮ ਜਿਹਾ ਹੋ ਗਿਆ
ਹੂੰ ਹਾਂ ਹਾਂ, ਜਿੱਥੇ ਅਸੀਂ ਖੜੇ ਬਾਈ, ਇੱਥੇ ਵੀ ਬੰਦਾ ਡੁੱਬੂ ਪਾਣੀ ਦਾ,
ਪਾਣੀ ਦਾ। ਪ੍ਰਧਾਨ ਆਪਾਂ ਉਹਦੇ ਤੇ ਮਸੀ ਮੁੜੇ ਜਾ ਤਾਂ।
ਬਹੁਤ ਭੱਜ ਲੈ ਜਾ ਪਾਣੀ ਆਏ ਟੁੱਟ ਗਏ ਬਾਈ।
ਹਾਂ ਵੀ ਪਾਣੀ ਦੇ ਬਹਾਨੇ ਸੀ ਭੱਜ ਕੇ ਮੁੜ ਗਏ, ਤੇ ਦਸ ਮਿੰਟ ਖੜ ਜਾਂਦੇ ਮੁੜ ਨਹੀਂ ਤਾਂ ਹੋਣਾ।
ਹੂੰ ਨਹੀਂ ਮੁੜ ਹੋਣਾ ਦਾ।
ਚੱਕਰ ਆਇਆ ਪ੍ਰਧਾਨ ਇੱਕ ਹਨੇਰਾ ਹੋ ਗਿਆ ਤਾਂ।
ਆਓ ਦੇਖ ਲੈ ਬੋਰ ਕਿੰਨਾ ਉੱਚਾ, ਉਹ 'ਚ ਪਾਣੀ ਵੜ ਗਿਆ ਤਾਂ।
ਹੂੰ ਪਾਣੀ ਮੈਂ ਕਹਿੰਦਾ ਆਪਾਂ ਦਿਨ ਮਾ ਵੀ ਵੀਡੀਓ ਬਣਾ ਕੇ ਗਏ ਤੇ ਜਰ ਵੀ ਪੂਰਾ ਚੱਲਦਾ ਤਾਂ ਉਰੇ।
ਜਦ ਵੀ ਜਦ ਵੀ ਹਾਂ, ਨਿਆਣੇ ਕਹਿੰਦੇ ਹੁਣ ਤਾਂ ਪਤਾ ਨਹੀਂ ਕੁਛ ਨਹੀਂ ਵੀ ਤੈਂ ਜ਼ਰੂਰ ਡੁੱਬਣਾ।
ਨਹਿ ਨਦੀ ਦੇ ਨਹਿਰਾਂ ਦਾ ਬਾਰਵਾਂ ਆਇਆ ਨਦੀ ਵਾਲਾ ਤਾਂ ਇੱਥੇ ਇਹ ਤਾਂ ਜੇ ਆਪਾਂ ਖੜੇ ਤੇ ਬਹੁਤ ਭਾਈ ਜ਼ਿੰਦਗੀ ਜਿੰਨਾ ਪਾਣੀ ਨਹੀਂ ਦੇਖਿਆ ਹੈਗਾ
ਹਾਂ ਹੂੰ ਨਹੀਂ ਦੇਖਿਆ ਹੈਗਾ। ਬੰਦਿਆਂ ਦੀ ਉਮਰਾਂ ਲੰਘ ਗਈਆਂ ਪਿੰਡ 'ਚ। ਪੰਮੇ ਦਾ ਬਾਪੂ ਇੰਨੀ ਉਮਰ ਆ, ਕਹਿੰਦਾ ਦੇਖਿਆ ਨਹੀਂ ਪਾਣੀ ਇਹਨਾਂ ਕਦੇ।
ਵੀ ਸੜਕਾਂ ਹੀ ਦਿਖਦੀਆਂ ਨੇ, ਬਾਕੀ ਤਾਂ ਸਭ ਪਾਸੇ ਪਾਣੀ ਉਹ ਖੜਾ ਤਾ ਜਾਂ ਰਸਤੇ ਤੇ ਪ੍ਰਧਾਨ ਪੱਕੇ ਰਸਤੇ ਹੀ ਦਿਖਦੇ ਤੇ ਕੱਚੇ ਦਾ ਪਾਣੀ ਕੇ ਡੁੱਬੇ ਪਏ ਤੇ ਵੀ ਜਿਹਦੇ ਬਾਹਰ ਘਰ ਹੈ ਘਰਾਂ 'ਚ ਪਾਣੀ ਵੜ ਗਿਆ ਤਾਂ ਸਿਸਟਮ ਹੋ ਗਿਆ ਤਾਂ।
ਹੂੰ ਹੂੰ ਹੋਰ ਕਿਆ ਪੱਕੇ। ਹਾਂ ਹਾਂ ਹੋਰ ਕਿਆ। ਹਾਂ, ਪਰ ਅਸੀਂ ਕਹਿੰਦੇ ਆ ਵੀ ਸੱਤ ਚਾਰ ਕਿਲੋਮੀਟਰ ਦਰਿਆ, ਅਸੀਂ ਦਰਿਆ ਨੂੰ ਬਾਈ ਦੇਖ ਕੇ ਆਂਦਾ ਚਾਰ ਕਿਲੋਮੀਟਰ ਦਾ ਚਾਰ ਮਿੰਟ 'ਚ ਗਾੜੇ ਲੈਣੇ ਨੇ।
ਹੂੰ
ਜਿੱਦਣ ਮੂੰਹ ਸਿੱਧਾ ਕਰ ਲਿਆ ਖਵਾਜੇ ਨੇ।
ਗਾ ਰਹਿਣਾ ਜੀ ਗੱਲ ਸਹੀ ਗੱਲ ਹੈ। ਖਵਾਜ ਨਾ ਬਾਈ, ਪਾਣੀ ਨੇ ਦੱਸਤਾ ਵੀ ਮੈਂ ਆਪਣੀ ਪਾਵਰ ਸ਼ਕਤੀ ਦੱਸਤੀ।
ਅਸੀਂ ਕਹੇ ਕਰ ਸਾਡੇ ਤੱਕ ਨਹੀਂ ਆਉਂਦਾ, ਨਾ ਨਾ ਸਾਨੂੰ ਉਹ ਨਹੀਂ ਹੈਗਾ। ਹਾਂ, ਪਾਣੀ ਨੇ ਦੱਸਤਾ ਬਾਈ, ਦੋ ਦੋ ਕਿੱਲਿਆਂ ਦਾ ਪਤਾ ਨਹੀਂ ਲੱਗਿਆ ਪੰਜ ਪੰਜ ਦਾ ਵੀ ਕਿੱਧਰ ਨੂੰ ਗਏ, ਸਾਡੇ ਖੜੇ ਹੀ ਖੜੇ।
ਹੂੰ ਐਂ ਤਾਂ ਪ੍ਰਧਾਨ ਕਈ ਬੰਦੇ ਦੱਸਦੇ ਐ ਵੀ ਕਈ ਪਾਸੇ ਜ਼ਮੀਨਾਂ ਇਹੋ ਜਿਹੀਆਂ ਹੀ ਵੀ ਪੰਜ ਪੰਜ ਫੁੱਟ ਪਾਣੀ ਖੜਾ ਹੀ ਆਉਂਦਾ ਕਹਿੰਦੇ, ਐਂ ਪਤਾ ਲੱਗਦਾ ਆ ਗਿਆ ਕਿ ਨਹੀਂ।
ਹਾਂ ਬਾਈ, ਹਾਂ ਹਾਂ ਬਾਈ ਆਉਂਦਾ, ਕੋਈ ਸ਼ੱਕ ਨਹੀਂ। ਹਾਂ
ਜਿਹੜਾ ਉੱਚੇ ਟਿੱਬੇ ਆ ਜਾਂ ਨੀਵੇਂ ਨੀਵੇਂ ਖੇਤ ਆਈ ਜਾਂਦੇ ਆ ਵੀ ਪਾਣੀ ਖੜਮਾ ਹੀ ਆਉਂਦਾ, ਬਾਹਰ ਦੀ ਗੱਲ ਨਹੀਂ ਹੈਗੀ।
ਹੂੰ ਹੋਰ ਕਿਆ ਹੂੰ ਕਰਦਾ ਮਹਾਰਾਜ ਇਹ ਆ। ਹੁਣ ਤਾਰ ਕੇ ਸਫੈਦਾ ਵੱਜਿਆ ਤਾ ਜਿੱਥੇ ਨਦੀ ਟੁੱਟੀ ਆ, ਨੀਲੀ ਅੱਗ ਨਿਕਲੀ, ਛੇ ਕਿਲੋਮੀਟਰ ਖੜਕਾ ਸੁਣਿਆ ਜੇ ਤਾਂ ਗੁੱਜਰਾਂ ਦੇ ਗਏ ਤੇ ਆਪਾਂ।
ਹੂੰ ਹਾਂ ਹੂੰ ਨਾਲੇ ਬਾਈ ਉਦਣ ਪਾਣੀ ਤਾਂ ਉੱਥੇ ਲੋਕ ਵੀ ਖੜੇ ਤੇ ਘੱਟੋ ਘੱਟ ਖੜੇ ਹੋਣੇ ਆ ਵੀ ਚਾਰ ਪੰਜ ਸੌ ਬੰਦਾ ਦਾ, ਕਿਸੇ ਦਾ ਕੱਖ ਨਹੀਂ ਵਿਗੜਿਆ।
ਹਾਂ ਹੂੰ ਬਾਈ ਹਾਂ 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 ਹੋਰ ਕਿਆ।
ਅਕਸਰ ਨੂੰ ਤਾਰ ਗਿਰ ਜਾਂਦੀ ਬੰਦੇ ਦਾ ਪਾਣੀ ਛੇਤੀ ਕਿ ਨਹੀਂ ਬਾਈ? ਪਾਣੀ 'ਚ ਕਰੰਟ ਕਿਵੇਂ ਫੈਲਦਾ, ਬੜੀ ਲਾਈਨ ਤੀ।
ਅਰੇ ਬਿਲਡਿੰਗ ਵਾਲੀ ਵੀ ਕੁਛ ਨਹੀਂ ਇੰਨੀ ਅੱਖਾਂ 'ਚ ਬਈ ਉੱਪਰ ਤੇ ਆ ਕੇ।
ਹਾਂ ਉਹ ਚੀਜ਼ ਦਾ ਫਰਕ ਹੈ।
ਹੂੰ
ਦੇਖੀ ਅਸੀਂ ਵੀ ਦੀ ਪ੍ਰਧਾਨ, ਅਸੀਂ ਵੀ ਇੱਥੇ ਹੀ ਖੜੇ ਤੇ ਅਸੀਂ ਬਹੁਤ ਪਿੱਛੇ ਤੇ, ਅਸੀਂ ਚਕਨ ਨਹੀਂ ਤੇ ਹੈਗੇ ਜਿਹੜੇ ਕੋਲ ਬੰਦੇ ਆ ਕੁਛ ਕੁ ਟਾਈਮ 'ਚ ਕੰਮ ਜਿਹਾ ਹੋ ਲਿਆ ਉਹਦਾ ਕਿ ਨਹੀਂ।
ਹੂੰ ਹਾਂ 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 ਅਸੀਂ ਉੱਥੇ ਤੇ ਲਾ ਗਏ, ਜਾਣੀ ਹੈ ਕਿੱਲਾ ਦੂਰ।
ਹੂੰ ਚੱਲ ਪ੍ਰਧਾਨ ਨੇ ਬਾਈ ਕਰਤਾ ਹੁਣ ਕੰਮ ਨਵਾਂ। ਬੁਕਿੰਗ ਤੁਹਾਨੂੰ ਦੱਸੂਗੇ ਜੇ ਕਿਸੇ ਨੇ ਬੂਟੇ ਬਾਟੇ ਲਵਾਉਣੇ ਹੋਏ ਬਾਈ, ਬਾਈ ਦਾ ਨੰਬਰ ਹੈਗਾ ਆਪਣਾ, ਫੋਨ ਕਰ ਲਿਓ। ਕਿੰਨਾ ਨੰਬਰ ਬਾਈ?
ਹਾਂ, ਨੰਬਰ ਹਮਨੇ ਚੁਰਾਨਵੇਂ ਛਿਹੱਤਰ ਪੰਜਾਹ ਸੱਤ ਸੌ ਚੁਰੰਜਾ।
ਹਾਂ ਚਲੋ ਕੋਈ ਨਹੀਂ ਬਾਈ, ਉਹ ਨਾ ਤੰਗ ਕਰਿਓ ਵੀ ਤੁਹਾਨੂੰ ਬੂਟੇ ਵਧੀਆ ਮਿਲ ਜੂਗੇ।
ਹਾਂ ਨਹੀਂ ਤੰਗ ਮੈਨੇ ਕੋਈ ਨਹੀਂ ਕਰਦਾ ਹੈਗਾ ਵਿਚਾਰਾ।
ਹਾਂ ਸਲਾਹ ਦੇਂਦੇ ਬਾਈ ਬੰਦੇ।
ਹਾਂ ਬਹੁਤ ਵਧੀਆ ਬੰਦੇ ਫੋਨ ਕਰਦੇ ਬਈ, ਰਹੇ ਰੱਬ ਦਾ ਨਾਂ।
ਹੂੰ ਹੂੰ ਚਲੋ ਪ੍ਰਧਾਨ ਆਏ ਐ, ਉਹਨਾਂ ਦਾ ਵੀ ਵਿਚਾਰਿਆਂ ਦਾ ਟਾਈਮ ਪਾਸ ਹੋ ਜਾਂਦਾ ਏ।
ਨਹੀਂ ਨਹੀਂ ਵਧੀਆ ਉਹਨੇ।
ਜੇ ਕੋਈ ਕਿਸੇ ਨੂੰ ਚਾਹੁੰਦਾ ਤਾਂ ਹੀ ਫੋਨ ਕਰਦਾ ਏ, ਨਹੀਂ ਅਗਲਾ ਕਹਿੰਦਾ ਮੈਂ ਕਿਸੇ ਤੇ ਕਿਆ ਲੈਣਾ ਏ ਕਿ ਨਹੀਂ।
ਹਾਂ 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 ਹੋਰ ਹਾਂ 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 ਹੋਰ ਕਿਆ।
ਕਈ ਬੰਦੇ ਕੰਤ ਵੀ ਜਾਂਦੇ ਆ,
ਹਾਂ ਹਾਂ ਨਹੀਂ ਮੈਂ ਮੈਂ ਅਗਲੇ ਦਾ ਕਰ ਲੈਂਦਾ ਗੱਲਬਾਤ ਜੀ, ਐਨ ਵਧੀਆ।
ਪੰਜ ਚਾਰ ਮਿੰਟੇ ਹੁੰਦੇ ਕਰ ਲਓ ਯਾਰ।
ਹਾਂ ਹੁੰਦੇ ਅਗਲੇ ਕੋਲ ਵੀ ਪੰਜ ਚਾਰ ਮਿੰਟ ਹੁੰਦੇ ਮਨੇ, ਠੀਕ ਨੀ।
ਹਾਂ ਹੂੰ ਠੀਕ ਹੈ ਜੀ, ਠੀਕ ਹੈ।
ਹਾਂ ਵਧੀਆ ਗੱਲਬਾਤ ਹੋ ਜਾਂਦੀ ਆ। ਅਮਨੇ ਕੁਛ ਲੈ ਜਾਣਾ ਇੱਥੇ ਦੇ ਦੇਖ ਲੈ ਫਿਰ ਲੰਘੀ ਸਾਡੀ ਤਾਂ ਲੰਘਿਆ ਗਈ।
ਕੁਛ ਨਹੀਂ ਲੈ ਕੇ ਜਾਣਾ, ਅੱਧੀ ਉਮਰ ਲੰਘ ਗਈ ਹੁਣ ਤਾਂ ਪ੍ਰਧਾਨ ਕੇ।
ਹਾਂ ਹਾਂ
ਨਹੀਂ ਪ੍ਰਧਾਨ ਗੰਨਾ ਬੀਜ ਲਾਉਣਾ ਕਿ ਰੱਖਿਆ ਪਿਆ ਹਲੇ
ਅਮਨੇ ਗੰਨਾ ਦਾ ਨੀਲ ਗੋਆ ਨੇ ਖਰਾਬ ਕਰਤਾ, ਰੋਜ਼ ਇਹ ਵੀਹ ਵੀਹ ਤੀਹ ਤੀਹ ਨੀਲ ਗੋਆ ਆ ਕੇ ਖੜਦੀਆਂ ਇਹਦੇ ਵਿੱਚ।
ਵਿੱਚ?
ਹਾਂ ਵਿੱਚ ਸਾਰੇ ਬਿੰਗਾ ਟੇਢਾ ਕਰਤਾ, ਨਾਲ ਪਚਾਸੀ ਆ ਪੂਰੀ ਦੇ ਕੱਢਾਂਗੇ ਜੇ ਦੋ ਕੁ ਪੱਤਾ ਨਿਕਲ ਗਈਆਂ।
ਹੁਣ ਵੀ ਗੁੜ ਨਹੀਂ ਉਹ ਬੀਜਣਾ ਵੀ ਹੈ, ਇਹ ਆ ਚੱਕ ਦੇਣਾ ਇਹ ਕੋਈ ਨਵਾਂ ਬੀਜ ਲਾਉਂਗੇ ਫਿਰ
ਨਹੀਂ ਬੀਜਣਾ ਨਹੀਂ ਹੈਗਾ। ਹਾਂ ਚੱਕ ਦੇਣਾ ਹੁਣ। ਨਹੀਂ ਆਹੀ ਹੋ ਜਾਣਾ ਛੱਤੀ, ਆਹ ਅਠਾਸੀ ਆ।
ਜੇ ਪਿੰਡ ਲਾਉਣਾ ਹੋਇਆ।
ਪਿੰਡ ਅਠਾਰਾਂ ਲਾਉਣਾ।
ਅਠਾਰਾਂ ਅਠਾਰਾਂ ਵਧੀਆ।
ਹਾਂ ਅਠਾਰਾਂ ਵਧੀਆ। ਬਾਕੀ ਕੱਲ ਨੂੰ ਸਪਰੇਅ ਵੀ ਕਰਨੀ ਆ ਉਹਨੂੰ, ਬੂਟੀ ਬਾਟੀ ਖੜੀ ਸਾਈਡਾਂ ਤੇ, ਘਰੇ ਨਹੀਂ ਟਾਈਮ ਲੱਗਿਆ ਹੈਗਾ, ਹੁਣ ਅਸੀਂ ਵਿਹਲੇ ਆ।
ਹੂੰ ਹੂੰ ਬਾਈ ਆ ਦੋ ਬੰਦੇ ਬਾਈ ਨੇ ਰੱਖੇ ਹੋਏ ਆ, ਇਹਨਾਂ ਦਾ ਕੰਮ ਹੈ ਵੀ ਕਲਮਾਂ ਲਾਉਣੀ ਹੈ, ਨਿਗਰਾਨੀ ਹੈਗੀ ਹੈ ਬਾਈ।
ਹਾਂ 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 ਆਪਣੇ ਇੱਕ ਹੋਰ ਹੈ, ਰੂਟਾਵੇਟਰ ਕਰੇ ਇਹੋ ਜਿਹਾ ਠੋਕ ਕੇ ਬੁਆਤਾ ਕਾਲੇ ਤੇ ਵੀ ਠੋਕਣ ਦੀ ਲੋੜ ਨਹੀਂ ਪੈਂਦੀ ਸੂਏ ਗੱਲ।
ਹਾਂ ਜੀ, ਕਾਲੇ ਭਾਈ ਇੰਡੋ ਫਾਰਮ ਹੈ ਵੀ।
ਇੰਡੋ ਫਾਰਮ
ਕਾਲੇ ਬਾਈ ਦੋ ਹੈ, ਇੱਕ kala mahal ਹੈ ਇਹਨਾਂ ਵਾਲਾ, ਕਾਲਾ ਥੱਬਲ ਹੈ ਪੜੋਸੀ, ਉਹ ਕੋ ਹੈਗਾ ਇੰਡੋ ਫਾਰਮ ਹੈ, ਛੋਟਾ ਹੀ ਹੈ।
ਹੂੰ ਥੱਬ ਵਾਲਾ ਬਾਈ ਸਾਡਾ ਪੜੋਸੀ। ਹੂੰ
ਵੀ ਦੇਖ ਲਓ ਵੀ ਇੰਨਾ ਕੰਮ ਲੈਂਦਾ ਟਰੈਕਟਰ, ਉਹ ਵੀ ਵਧੀਆ ਪ੍ਰਧਾਨ ਕਿ ਨਹੀਂ?
ਨਾ ਨਾ ਵਧੀਆ ਵਧੀਆ, ਆਪਣੇ ਟਰੈਕਟਰ ਸਾਰੇ ਵਧੀਆ ਬਾਈ।
ਹਾਂ ਵੀ ਬਾਈ ਵੀ ਕਿਰਾਏ ਦਾ ਕੰਮ ਕਰਦਾ, ਜੱਗੇ ਮੰਗਣ ਵੀ ਵਧੀਆ ਕੰਮ ਚੱਲਦਾ ਉਹਦਾ ਵੀ ਕਿ ਨਹੀਂ?
ਹਾਂ ਵਧੀਆ ਵਧੀਆ। ਹਾਂ ਹਾਂ ਬੱਗੇ ਭਾਈ ਜੱਗਾ ਲਈ ਫਿਰਦਾ ਹੁਣ ਟਰੈਕਟਰ।
ਕਿ ਨਹੀਂ ਪ੍ਰਧਾਨ? ਜੱਗੇ ਦਾ ਵੀ ਬਾਈ ਚਲੋ ਚਾਅ ਬਹੁਤ ਹੈ,
ਇੱਕ ਗੱਲ ਆ, ਚੋ ਬਹੁਤ ਆ। ਹਾਂ ਚਲੋ ਮਿਹਨਤ ਵੀ ਕਰਦਾ।
ਮਿਹਨਤ ਵੀ ਕਰਦਾ।
ਹਾਂ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਉਹਨੂੰ ਮੈਂ ਹੁਣ ਕਹਿ ਦੇਵਾਂ ਪਲਾਉ ਮਾਰਨੇ ਆ, ਉਹਨੇ ਪੰਦਰਾਂ ਮਿੰਟ ਬਾਅਦ ਕਹਿ ਦੇਣਾ ਆ ਜਾ ਮੈਂ ਤੇਰੇ ਖੇਤ ਖੜਾ,
ਹੂੰ ਵੀ ਜੱਗੇ ਦਾ ਕੰਮ ਉਹ ਹੈ ਵੀ ਜੇ ਉਹਨੂੰ ਕਹੇ ਤਾਂ ਹੁਣ ਕੰਮ ਕਰਨਾ, ਉਹਨੇ ਹਾਜ਼ਰ ਹੋ ਜਾਣਾ।
ਹੁਣੀ ਆ ਜਾਣਾ।
ਉਹ ਕੰਮ ਨਹੀਂ ਵੀ ਕੱਲ ਪਰ ਛੱਡਤੀ ਪਰਸੋਂ, ਜਦ ਕਿਹਾ ਜਦੇ ਪਹਿਲਾਂ ਪਹੁੰਚੂਗਾ।
ਜਦੇ ਅੱਬਲ ਮੈਂ ਪਹਿਲਾਂ ਪਹੁੰਚੂਗਾ। ਹੂੰ ਹਾਂ ਕੋਈ ਦਿਨ ਨਹੀਂ ਕੋਈ ਉਹਨੂੰ ਰਾਤ ਨਹੀਂ ਐਡਾ ਹੈਗਾ ਫਰਕ।
ਉਹੀ ਚੀਜ਼ ਦੀ ਮਾਰਕੀਟ ਆ ਬਾਈ। ਜੇ ਆਪਾਂ ਰਾਤ ਨੂੰ ਵੀ ਕਹੀਏ, ਉਹਨੇ ਰਾਤ ਨੂੰ ਵੀ ਕਹਿਣਾ ਹਾਂ ਆ ਗਿਆ।
ਹੂੰ
ਉਹੀ ਚੀਜ਼ ਕਰਕੇ ਬਾਈ ਬੰਦੇ ਦੀ ਮਾਰਕੀਟ ਹੁੰਦੀ ਹੈ ਪ੍ਰਧਾਨ, ਮਿਹਨਤੀ ਹੈ।
ਨਹੀਂ ਮਿਹਨਤ ਕਰਦਾ ਮੁੰਡਾ, ਇਹੋ ਜਿਹੀ ਕਹੀ ਐਵੇਂ।
ਅਕਸਰ ਨੂੰ ਐਡਾ ਟਰੈਕਟਰ ਪ੍ਰਧਾਨ ਕਹਿਣਾ ਸੌਖਾ,
ਹਾਂ ਹਾਂ ਮਨੇ ਲਾਹੌਰ ਕੇ ਆ, ਡਰ ਲੱਗਦਾ ਟਰੈਕਟਰ ਦੇ ਕੋਲ ਖੜੇ ਦੀ ਡਰ ਲੱਗਦਾ।
ਸਤਾਰਾਂ ਅਠਾਰਾਂ ਲੱਖ ਰੁਪਇਆ ਬਾਈ ਰਕਮ ਲਾਉਣੀ ਵੀ ਬੰਦਾ ਵੀਹ ਵਾਰ ਸੋਚਦਾ ਹੈ ਕਿ ਨਹੀਂ?
ਹਾਂ ਵੀਹ ਵਾਰੀ ਹੋਰ ਕਿਆ।
ਉਹਨੂੰ ਪਤਾ ਵੀ ਜੱਗੇ ਨੂੰ ਪ੍ਰਧਾਨ ਜੀ ਮੇਰਾ ਕੰਮ ਆ ਇਹ ਵੀ ਮਿਹਨਤ ਹੀ ਕਰਨੀ ਹੈ ਕਿ ਨਹੀਂ?
ਨਹੀਂ ਨਹੀਂ ਠੀਕ ਆ, ਕੋਈ ਸ਼ੌਂਕ ਵੀ ਹੁੰਦਾ।
ਸ਼ੌਂਕ ਵੀ ਆ, ਸ਼ੌਂਕ ਤਾਂ ਬਾਈ ਫੇਰ ਉਹੀ ਗੱਲ ਹੈ, ਇਹ ਸ਼ੌਂਕ ਵੀ ਜੇ ਮਿਹਨਤ ਕਰੂਗਾ ਤਾਂ ਹੀ ਪੁੱਗਣੇ ਆ।
ਹੂੰ ਹਾਂ ਪਤਾ ਵੀ ਹੁਣ ਪੈਸੇ ਲੱਗੇ ਵੇ ਆ, ਕਰੀਏ ਕੁਛ ਨਾ ਕੁਛ।
ਹਾਂ ਜੇ ਕਿਤੇ ਇਹੋ ਜਿਹਾ ਸ਼ੌਂਕ ਪਾ ਲਿਆ ਵੀ ਜਿੰਮ ਚੀਜ਼ ਲੈ ਲਈ, ਮੁੜ ਕੇ ਕੰਮ ਕਰਨਾ ਨਹੀਂ, ਫਿਰ ਘਾਟਾ ਪੈ ਕੇ ਵਿਕ ਗਈ, ਫਿਰ ਇਹੋ ਜਿਹਾ ਸ਼ੌਂਕ ਮਾਰ ਵੀ ਲੈਂਦਾ ਕਿ ਨਹੀਂ?
ਹੂੰ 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 ਨਹੀਂ ਮਿਹਨਤ ਆ ਬਾਈ, ਉਹ ਤਾਂ ਸਾਨੂੰ ਕਹੀ ਜਾਂਦਾ ਗਾਲਾਂ ਕੱਢਦਾ ਵੀ ਆਹ ਸਪਰੇਅ ਕਰੋ ਆਹ ਕਰੋ।
ਪਰ ਉਹ ਨਹੀਂ ਹੈਗਾ, ਉਹ ਮਿਹਨਤ ਹੈ। ਉਹ ਪ੍ਰਧਾਨ ਸਪਰੇਅ ਵਾਲੇ ਬੰਦੇ ਲੱਭ ਲੈ ਯਾਰ,
ਸਪਰੇਅ ਵਾਲੇ ਲੱਭੇ ਪਏ ਆ।
ਕਰਦੇ ਉਹਨਾਂ ਨੂੰ ਫੋਨ ਹੁਣ ਆਪਾਂ ਫਿਰ।
ਮੈਂ ਪਿੰਡ ਕਰਾਉਣੀ ਕੱਲ ਨੂੰ।
ਪ੍ਰਧਾਨ ਦਾ ਬਾਈ ਐਤਕੀ ਅੰਬ ਵਿਚਾਰਾ ਸੁੰਨਾ ਰਹਿ ਗਿਆ, ਇਹਨੂੰ ਕੁਛ ਨਹੀਂ ਆਇਆ ਹੈਗਾ।
ਆਇਆ ਆਇਆ ਮਨੇ ਆਇਆ।
ਹਾਂ ਦਿਖਦਾ ਘੱਟ ਹੈ,
ਹਾਂ ਆਇਆ ਇੱਕ ਦੋ ਕਟਾਣੇ ਨੂੰ ਆਇਆ, ਟਾਈਮ ਪਾਸ ਹੋ ਜਾਣਾ ਆਪਣਾ।
ਦੋ ਕੰਬੀਆਂ ਮਿਲ ਜੂਗੀਆਂ।
ਹਾਂ ਉਹ ਤਾਂ ਰੋਡੀ ਰਾਂ ਦੇ ਆਇਆ ਪਿਆ।
ਠੀਕ ਬਾਈ ਤੁਹਾਨੂੰ ਦਿਖਾਊਂਗਾ ਵੀ।
ਹਾਂ ਬੱਲੇ ਬੱਲੇ, ਮੈਂ ਨੀ ਕੂਹਰ ਜ਼ਿੰਦਗੀ 'ਚ ਕਿਸੇ ਅੰਬ ਨੂੰ ਦੇਖਿਆ।
ਹਾਂ ਤੁਹਾਨੂੰ ਮੈਂ ਕਿਹਾ ਤਾ ਨਾ ਬਾਈ, ਭੂਰੀ ਦੇ ਘਰ ਤੇ ਸਾਹਮਣੇ ਦਿਖਦਾ ਏ, ਮੈਂ ਭੂਰੀ ਨੂੰ ਵੀ ਦਿਖਾਇਆ।
ਹੂੰ ਇੱਕ ਹੋਰ ਇੱਕ ਹੋਰ ਕੰਮ ਕਰਾ ਦੀ, ਚਾਹੇ ਤੂੰ ਹੀ ਪਾ ਦੀ, ਉਹ 'ਚ ਦੋ ਕਿੱਲੋ ਲਿਆ ਕੇ ਸਰੋਂ ਦੀ ਖਲ ਪਾ ਦੀ, ਠੀਕ ਨੀ, ਫਿਰ ਉਹਨੂੰ ਕੀੜਾ ਨਹੀਂ ਲੱਗੂ ਅਮਨੇ।
ਹਾਂਜੀ ਕੋਈ ਨਹੀਂ ਪ੍ਰਧਾਨ ਜੀ, ਕੀੜਾ ਨੀ ਲੱਗੂਗਾ।
ਹਾਂ
ਇੱਕ ਤੁਹਾਨੂੰ ਦੱਸਦਾ ਏ, ਉਹਦੀ ਮੈਂ ਪਿਛਲੇ ਸਾਲ ਅੰਬੀ ਖਾਧੀ ਹੈ ਵੀ ਜਿਹੀ ਜੀ ਬਾਜ਼ਾਰ ਮਾ ਤੇ ਮੁੱਲ ਲੈ ਕੇ ਖਾ ਲਈ, ਉਹ ਚੀਜ਼ ਆ ਉਹਨੂੰ।
ਹਾਂ ਹਾਂ ਨਹੀਂ ਬਹੁਤ ਵਧੀਆ ਅੰਬ ਆ ਬਾਈ।
ਹਾਂ ਇੱਕ ਬਾਈ ਉਹ ਪਾਣੀ ਵੀ ਲਾਈ ਜਾਂਦੇ ਡੇਲੀ, ਵੀ ਦੱਸਦਾ ਅੰਬ ਨਸਲ ਦਾ ਏ, ਕੂਰ ਵੀ ਬਾਈ ਬਹੁਤ ਹੈ।
ਹੂੰ ਹੂੰ ਬਾਈ ਕਾਹਨੂੰ ਕਹਿਣਾ ਤੂੰ, ਪੱਤਾ ਤਾਂ ਕੋਈ ਦਿਖਦਾ ਹੀ ਨਹੀਂ।
ਹਾਂ ਰੋ ਕੋਈ ਨਹੀਂ, ਰੋਡੀ ਨਾਲ ਕਹੂੰਗਾ ਖਲ ਮੇਰੇ ਪਾਪਾ ਹੀ ਹੁੰਦੇ ਰਹਿਣੇ ਵੀ ਕਰਦੇ
ਜਦੋਂ ਮੈਂ ਪਹਿਲੀ ਵਾਰੀ ਇਹਨਾਂ ਕੋਲ ਦੇਖਿਆ। ਹਾਂ ਦੋ ਕਿੱਲੋ ਬਾਅਦ ਜੜ ਤੇ ਪਾ ਦੇ, ਟੋਆ ਪੱਟ ਕੇ ਨਾ ਥੱਲੇ ਦੱਬ ਦੇ।
ਪਵਾ ਦੇ ਪਵਾ ਲੈਣੀ ਬਾਈ, ਕੰਮ ਹੋਇਆ ਲੈ
ਹਾਂ ਹੋਰ ਕਿਆ। ਆਪਣੇ ਸਾਡੇ ਇੱਥੇ ਇੱਕ ਮਰੂਤਾ ਸੀ ਪੜਤਾ, ਉਹ ਮੋਟਰ ਦੇ ਨੇੜੇ ਜ਼ਿਆਦਾ ਹੋ ਗਿਆ ਤਾ, ਅਸੀਂ ਉਹ 'ਚ ਪਾਤੀ ਇੱਕ ਵਾਰੀ ਖਲ, ਜਾਣੀ ਅੱਸੀ ਪਚਾਸੀ ਪਰਸੈਂਟ ਕੀੜੇ ਮਰ ਗਏ ਤੇ ਉਹਦੇ।
ਬਾਈ। ਅੱਛਾ ਇਹ ਵੀ ਫਰਕ ਕੋਈ ਨਹੀਂ, ਪਵਾ ਦਿੰਦਾ ਬਾਈ।
ਹਾਂ ਹੋਰ ਕਿਆ। ਠੀਕ ਨੀ।
ਹਾਂ।